ਜਾ ਲੇ ਕਿ ਅਮਰਿਤ 2 ਜਿਹੜਾ ਪ੍ਰੋਜੈਕਟ ਆ ਇਹਦੇ ਨਾਲ ਸ਼ਹਿਰ ਦੀ ਜਿਹੜੀ ਕਾਲੇ ਪਾਣੀ ਦੀ ਆ ਗੰਦੇ ਪਾਣੀ ਦੀ ਜਾਂ ਸੀਵਰੇਜ ਨਾਲ ਜਿਹੜਾ ਮਿਕਸ ਹੋ ਜਾਂਦਾ ਕਦੇ ਉਹਦੀ ਸਮੱਸਿਆ ਬਿਲਕੁਲ ਸੋਲਵ ਹੋ ਜਾਏਗੀ। ਔਰ ਮੈਨੂੰ ਬੜੀ ਖੁਸ਼ੀ ਆ ਇਹ ਕੰਮ ਬਹੁਤ ਜੰਗੀ ਪੱਧਰ ਤੇ ਔਰ ਬੜੇ ਸੁਚੱਜੇ ਢੰਗ ਨਾਲ ਟੈਕਨੀਕਲੀ ਕੀਤਾ ਜਾ ਰਿਹਾ। ਔਰ ਮੈਨੂੰ ਪੂਰਾ ਪ੍ਰੋਸਾ ਕਿ ਅੱਜ ਤਸ਼ੀਨ ਸਾਹਿਬ ਦਾ ਅਵਾਰਡ ਉਰੇ 4 4 5 5 8 ਦਾ ਕਲਸਟਰ ਆ ਉਥੇ ਮਡੇ 8 ਇੰਚ ਦੇ ਪਾਈਪ ਜਿਹੜੇ ਸਾਡੇ ਟਿਊਬਲ ਆ ਉਹਨਾਂ ਤੋਂ ਪਾਈਪ ਆਉਣੇ ਆ ਇਹ ਰੱਗੇ ਸੈਗਰੀਗੇਸ਼ਨ 6 ਇੰਚ 4 ਇੰਚ ਨਾਲ ਕਨੈਕਟ ਕੀਤੇ ਜਾਣੇ ਆ ਕਹਿਣ ਦਾ ਮੇਰਾ ਮਤਲਬ ਹੈ ਕਿ ਅੱਜ ਇੱਥੇ ਜੰਕਸ਼ਨ ਸਮਝੋ ਇਹ ਸਾਰੇ ਟਿਊਬਾਂ ਦਾ ਤਿੰਨ ਚੌ ਵਾੜਾਂ ਜਿਹੜੇ ਜਾਂਦੇ ਆ ਉਹਨਾਂ ਦਾ ਜੰਕਸ਼ਨ ਆ ਉਹਦਾ ਕੰਮ ਹੈ ਸ਼ੁਰੂ ਕਰਨ ਲੱਗੇ ਆ ਔਰ ਤਰੀਕਾ ਇਹੀ ਆ ਆਦਰਵਾਇਜ਼ ਕੀ ਹੁੰਦਾ ਕਿ ਜੇ ਜਗ੍ਹਾ ਜਗ੍ਹਾ ਕਰਨ ਇੱਕ ਜਗ੍ਹਾ ਤੋਂ ਇੱਕ ਪਾਸਿਓਂ ਕੰਪਲੀਟ ਕਰਦੇ ਜਾ ਰਹੇ ਆ ਔਰ ਕੰਮ ਬੜੇ ਤਰੀਕੇ ਨਾਲ ਕਰ ਰਹੇ ਆ ਮੈਨੂੰ ਆ ਕਪੂਰ ਤੇਰੇ ਵਾਲਿਆਂ ਨੂੰ ਦੱਸ ਕੇ ਖੁਸ਼ੀ ਹੋਊਗੀ ਨਾਲੇ ਜਿਹੜੇ ਲੋਕ ਬਹੁਤ ਬੋਲਦੇ ਆ ਉਹਨਾਂ ਨੂੰ ਦੱਸ ਕੇ ਵੀ ਖੁਸ਼ੀ ਹੋਏਗੀ ਕਿ ਭਾਈ ਕੰਮ ਐਦਾਂ ਕਰਾਈ ਦਿੰਦੇ ਆ ਖਾਲੀ ਟੀਵੀ ਦੇ ਅੱਗੇ ਆ ਕੇ ਰਾਣੇ ਨੂੰ ਕੁਐਸਚਨ ਕਰ ਲੋ ਕਿ ਰਾਣੇ ਨੇ ਕੀਤਾ ਕੀ ਆ ਆਹ ਉਹ ਰਾਣੇ ਨੇ ਨਹੀਂ ਕੀਤਾ ਇਹ ਦੇਖੋ ਲੋਕ ਕਿਵੇਂ ਤਾਰੀਫ ਕਰ ਰਹੇ ਜਦੋਂ ਕੰਪਲੀਟ ਹੋਇਆ ਸਰ ਜੀ ਅੰਮ੍ਰਿਤਪੁਰ ਲੈ ਕੇ ਕ੍ਰੈਡਿਟ ਵਾਰ ਛਿੜੀ ਹੋਈ ਆ ਰਾਸ਼ੀਪਾਰਟੀ ਚੋ ਰਾਜਪਾ ਹੈ ਕਿਹੜੀ ਸਟੇਟ ਗਵਰਨਮੈਂਟ ਕਿਹੜੀ ਹੈ ਇਹਦੇ ਵਿੱਚ ਉਹਨਾਂ ਦੇ ਨੁਮਾਇੰਦੇ ਇੱਥੇ ਕਹਿ ਰਹੇ ਆ ਕਿ ਇਹ ਪ੍ਰੋਜੈਕਟ ਹੈਗਾ ਵਾ ਇਹ ਨਗਰ ਨਿਗਮ ਪੂਠ ਲੋ ਚਲਾਇਆ ਜਾ ਰਿਹਾ ਇਹ ਸੈਂਟਰ ਦੇ ਆ ਤੇ ਕਾਂਗਰਸ ਵਿੱਚ ਲਾਹ ਘਟਾਉਂਦੀ ਹੈ ਇਹਨੇ ਬਾਰੇ ਤੁਸੀਂ ਕਿਉਂ ਉਹਨਾਂ ਖੱਟੇ ਯਾਰ ਤੁਸੀਂ ਲੋਕਾਂ ਨੂੰ ਕਹਿੰਦੇ 25 ਸਾਲ ਦਾ ਰਾਣਾ ਇੱਥੇ ਆ ਇਹਦੇ 25 ਸਾਲ ਦਾ ਤਾਂ ਆਪਣਾ ਦਿਮਾਗ ਵੀ ਲਾਉਂਦਾ ਤੇ ਉਹ ਦੇਖਦਾ ਕਿ ਵੀ ਕਪੂਰਥਾਲੀਂ ਰੋਡ ਕਿਹਦੀ ਆ ਜਦੋਂ ਸੀਵਰੇਜ ਦੀ ਲੋੜ ਸੀ ਸਾਰਾ ਕਪੂਰਥਲੇ ਸੀਵਰੇਜ ਪਾਇਆ 30-35 ਕਰੋੜ ਰੁਪਏ ਦਾ ਸੀਵਰੇਜ ਔਰ ਅੱਜ ਇਹ ਵੀ ਬੜਾ ਵੱਡਾ ਪ੍ਰੋਜੈਕਟ ਆ 95 ਕਿਲੋਮੀਟਰ ਪਾਈਪ ਲਾਈਨ ਪੈਣੀ ਆ ਜੇ ਮੈਂ ਸੋਚਿਆ ਸੀ ਬਤੌਰ ਨੁਮਾਇੰਦਾ ਕਿ ਮੈਨੂੰ ਚੁਣ ਕੇ ਭੇਜਿਆ ਤਾਂ ਹੀ ਨਾ ਤੁਹਾਡੇ ਤਾਂ ਹੀ ਨਹੀਂ ਪਤਾ ਤੁਸੀਂ ਲਾਨੀ ਇਲੈਕਸ਼ਨ ਨਹੀਂ ਲਾਨੀ ਸਮਾਂ ਦੱਸੂਗਾ ਜਦੋਂ ਪਹਿਲਾਂ ਹਲੇ ਪਕੜ-ਪਕੜ ਬਣਾਓ ਫਿਰ ਰਾਣੇ ਨਾਲ ਟੱਕਰ ਦੇਖੋ ਲੋਕਾਂ ਦੇ ਵੋਟਾਂ ਪਾਉਣੀਆਂ ਰਾਣੇ ਨੂੰ ਘੋਸੇ ਨਾ ਨਹੀਂ ਪਾਉਣੀਆਂ ਤੁਹਾਡੇ ਕੀਤੇ ਕੰਮਾਂ ਨੂੰ ਪਾਉਣੀਆਂ ਇਹ ਦੇਖਣਗੇ ਲੋਕ ਛਵੀ ਲੋਕ ਵੇਖਣਗੇ ਕਿ ਇਹ ਕਰਪਤ ਕਰਪਤ ਤਾਂ ਨਹੀਂ ਬੰਦਾ ਇਹ ਦੇਖਣਗੇ ਇਹ ਗੈਂਗਸਟਰਾਂ ਦੀ ਮਦਦ ਤਾਂ ਨਹੀਂ ਕਰਦਾ ਇਹ ਸਾਰੀਆਂ ਗੱਲਾਂ ਸੋਚਦੇ ਹੋਏ ਲੋਕਾਂ ਨੇ ਬੜੇ ਦੁਖਿਆ ਉਹ ਸਾਰੇ ਸੋਚਣਗੇ ਜਿੰਨੇ ਜਰਾਣਾ ਪੂਰਾ ਨਹੀਂ ਹੋਏਗਾ ਭਾਈ ਤੁਸੀਂ ਚੰਗੇ ਹੋ ਤੁਹਾਨੂੰ ਵੋਟਾਂ ਪਾ ਦੇਣਗੇ ਤੇ ਮੈਂ ਤਾਂ ਕਹਿਣਾ 22 ਜੀਟੀ ਵੱਡੀ ਨਹੀਂ ਰਹੀ ਤਾਂ ਹਣੀ ਨਹੀਂ ਆਵਾਜ਼ ਵੀ ਪਾਰਟੀ ਦੀ ਇਹ ਜਦੋਂ ਤੁਸੀਂ 22 'ਚ ਨਹੀਂ ਜਿੱਤੇ ਇੱਥੇ ਹੁਣ ਸੁਪਨੇ ਸੁਪਨੇ ਲਾਣ ਲੋ ਯਾਰ ਰਾਣਾ ਜੀ ਐਸਆਈਟੀ ਜਿਹੜੀ ਬਣਾਈ ਸੀ ਸਰਕਾਰ ਨੇ ਔਰ ਜਿਹੜੇ ਪਵਿੱਤਰ ਸਰੂਪ ਆ ਉਹਨਾਂ ਨੂੰ ਲੈ ਕੇ ਕੱਲ ਮੁੱਖ ਮੰਤਰੀ ਨੇ ਦਾਅਵਾ ਕੀਤਾ ਕਿ ਅਸੀਂ ਪਹਿਲੀ ਸਫਲਤਾ ਹਾਸਲ ਕਰ ਲਈ ਹੈ ਠੀਕ ਹੈ ਨਾ ਦੇਖੋ ਮੈਂ ਤਾਂ ਇੱਕ ਗੱਲ ਜਾਣਦਾ ਕਿ ਰਾਣਾ ਕਦੇ ਧਾਰਮਿਕ ਮਾਸਲੇ ਦੇ ਉੱਤੇ ਟਿੱਪਣੀ ਨਹੀਂ ਕਰਦਾ ਲੇਕਿਨ ਅੰਤਨਾ ਆਡਾ ਲਾਉਣਾ ਕੋਈ ਸੌਖਾ ਕੰਮ ਨਹੀਂ ਆ ਹਾਂ ਬਾਕੀ ਦੇਖੋ ਸਮੇਂ ਦੱਸੂਗਾ ਨਗਰ ਨਿਗਮ ਜੀ ਇਹ ਹੱਦ ਹੈ ਨਾ ਇਹ ਤਾਂ ਮਨਣਾ ਪਊਗਾ ਮੈਂ ਕੋ ਡੇਡ ਬੰਦਾ ਥੋੜੀ ਨਾ ਜੋ ਮੈਂ ਕਹਿਣਾ ਕਰਦਾ ਜੋ ਮੇਰੇ ਦਿਲ ਕਰਦਾ ਮੈਂ ਕਰਉਣਾ ਤੇ ਜੇ ਵਾਰਡਬੰਦੀ ਹੋ ਵੀ ਜਾਊ ਫੇਰ ਕਪੂਰਥਲੇ ਦੇ ਇਹ ਮੋਟਾ ਫੋਣੀਆ ਨਾ ਇਹ ਤਾਂ ਹੈ ਨਹੀਂ ਕਿ ਵੀ ਚਲੰਦਰ ਵਾਲੇ ਕਿਤੇ ਵੋਟਾਂ ਪਾ ਦੇਣਗੇ ਜੇ ਵਾਰਡਬੰਦੀ ਹੋ ਗਈ ਮੇਰਾ ਦਿਲ ਨਹੀਂ ਸੀ ਕਿ ਵੀ ਨਾ ਹੋਵੇ ਤੇ ਮੈਂ ਨਹੀਂ ਕਰਾਈ ਹੁਣ ਉਹਨਾਂ ਨੂੰ ਤਾਕਤ ਹੈ ਕਰਾ ਲੈਣ ਜੇ ਤਰਕਰਾ ਕੇ ਵੀ ਲਿਆਉਂਗੇ ਉਹਦਾ ਵੈਲਕਮ ਕਰਾਂਗੇ ਲੋਕਾਂ ਦਾ ਵੋਟਾ-ਵੋਟਾ ਲੋਕਾਂ ਨੇ ਪਾਉਣੀ ਆ ਵਾਰਡਬੰਦੀ ਦਾ ਵੋਟਾ ਨਹੀਂ ਪੈਣੀ ਕੀ ਤਿਆਰੀ ਹੈ ਸਰ ਨਗਰ ਕਮ ਦੀ ਇਲੈਕਸ਼ਨ ਲੈ ਕੇ ਕੋਈ ਤਿਆਰੀ ਨਹੀਂ ਕੋਈ ਤਿਆਰੀ ਨਹੀਂ ਪਰ ਸਾਰੀ ਤਿਆਰੀ ਹੈ ਕਹ ਰਹੇ ਤਾਰੇ ਜੰਮ ਜੀ ਜਿਹੜੇ ਹੈਗੇ ਉਹ ਵੀ ਰਹਿਣਗੇ